ਜਿਹੜਾ ਅਸੀਂ ਰੈਗੂਲਰਲੀ ਇਹ ਪ੍ਰਸ਼ਾਸਨ ਦੇ ਨਾਲ ਸੀਗਾ, ਪਰ ਅੰਤ ਸਾਨੂੰ ਆ ਕੇ ਇੱਕ ਚੇਤਾਵਨੀ ਦੇਣੀ ਪਈ ਕਿ ਅਸੀਂ ਪੂਰੇ ਬਾਜ਼ਾਰਾਂ ਦੇ ਵਿੱਚ ਇੱਕ ਜਿਹੜਾ ਰੋਸ ਮਾਰਚ ਕੱਢਾਂਗੇ।
ਹਿੰਦੂ ਜਥੇਬੰਦੀਆਂ ਦੇ ਜਦੋਂ ਸੰਘਰਸ਼ ਦੀ ਆਵਾਜ਼ ਚੱਕੀ ਤਾਂ ਉਸ ਤੋਂ ਬਾਅਦ ਤੁਰੰਤ ਕੱਲ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ।
ਬੇਅਦਬੀ ਦੇ ਨਾਲ ਨਾਲ ਜਿਹੜੇ ਲੋਕਾਂ ਨੇ ਇਹਨਾਂ ਦੀ ਬੇਅਦਬੀ ਕਰੀ ਹੈ, ਉਹਨਾਂ ਤੇ ਅਸੀਂ ਪਰਚਾ ਵੀ ਦਰਜ ਕਰਾਂਗੇ।
ਪਟਿਆਲਾ ਦਾ ਪ੍ਰਾਚੀਨ ਬਾਵਨ ਅਵਤਾਰ ਮੰਦਿਰ ਦਾ ਜੋ ਕਿ ਪਵਿੱਤਰ ਸਰੋਵਰ, ਜੋ ਕਿ ਬਹੁਤ ਹੀ ਕਬਜ਼ਾਧਾਰੀਆਂ ਵੱਲੋਂ ਕਬਜ਼ਾ ਕੀਤਾ ਗਿਆ ਸੀ ਔਰ ਜਿਸ ਤੇ ਹਿੰਦੂ ਜਥੇਬੰਦੀਆਂ ਵੱਲੋਂ ਇੱਕ ਸੰਘਰਸ਼ ਦੀ ਚੇਤਾਵਨੀ ਦਿੱਤੀ ਸੀ ਔਰ On Air ਨੇ ਇੱਕ ਖਬਰ ਦਿਖਾਈ ਸੀ, ਜਿਸ ਤੇ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦੇ ਹੋਏ ਹਿੰਦੂ ਜਥੇਬੰਦੀਆਂ ਨੇ ਜਦੋਂ ਕਿਹਾ ਕਿ ਅਸੀਂ ਅੱਜ ਦੇ ਦਿਨ ਇਹਨਾਂ ਨੇ ਇੱਕ ਰੋਸ ਮਾਰਚ ਕਰਨਾ ਸੀ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਫੈਸਲਾ ਲਿਆ ਗਿਆ ਕਿ ਜਿਹੜਾ ਪ੍ਰਾਚੀਨ ਸਰੋਵਰ ਦੇ ਵਿੱਚ ਕਬਜ਼ਾ ਹੈਗਾ ਉਸ ਤੇ ਕਬਜ਼ਾ ਹਟਾਇਆ ਜਾਏਗਾ। ਪਹਿਲਾਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਐਸਡੀਐਮ ਤੋਂ ਇਲਾਵਾ ਐਸਪੀ ਸਿਟੀ, ਡੀਐਸਪੀ ਸਿਟੀ ਔਰ ਖੁਦ ਜੇਸੀਬੀ ਮਸ਼ੀਨ ਲੱਗੀ ਪਈ ਹੈ। ਔਰ ਇੱਧਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਬਜ਼ਾਧਾਰੀ ਹੈ, ਪੂਰਾ ਜਿਹੜਾ ਇਹਨਾਂ ਨੇ ਕਬਜ਼ਾ ਕੀਤਾ ਪਿਆ ਸੀ, ਕਿਉਂਕਿ ਇਹ ਪਵਿੱਤਰ ਸਰੋਵਰ ਹੈ। ਤੁਸੀਂ ਦੇਖ ਰਹੇ ਹੋ ਕਿ 2014 ਦੇ ਵਿੱਚ ਪਹਿਲਾਂ ਵੀ ਉਰੇ ਜਿਹੜਾ ਕਿ ਬੰਦੇ ਮਾਤਰਮ ਦਲ ਵੱਲੋਂ ਸਾਫ਼ ਕਰਵਾਇਆ ਗਿਆ ਸੀ, ਉਸ ਤੋਂ ਬਾਅਦ ਫਿਰ ਕਬਜ਼ੇ ਹੁੰਦੇ ਰਹੇ, ਪਰ ਹੁਣ ਪ੍ਰਸ਼ਾਸਨ ਜਾਗਿਆ। ਹਿੰਦੂ ਜਥੇਬੰਦੀਆਂ ਦੇ ਜਦੋਂ ਸੰਘਰਸ਼ ਦੀ ਆਵਾਜ਼ ਚੱਕੀ ਤਾਂ ਉਸ ਤੋਂ ਬਾਅਦ ਤੁਰੰਤ ਕੱਲ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਅੱਜ ਭਾਰੀ ਪੁਲਿਸ ਫੋਰਸ ਦੇ ਨਾਲ ਕਬਜ਼ਾ ਹਟਾਇਆ ਜਾ ਰਿਹਾ ਔਰ ਹਿੰਦੂ ਜਥੇਬੰਦੀਆਂ ਨਾਲ ਹੈ ਇਹ ਜਿਹੜਾ ਕਿ ਧੰਨਵਾਦ ਵੀ ਕਰਦੇ ਹਾਂ, ਅਸੀਂ ਗੱਲ ਵੀ ਕਰਦੇ ਹਾਂ ਆਪਣਾ ਜਿਹੜੇ ਹਿੰਦੂ ਜਥੇਬੰਦੀਆਂ ਦੇ ਆਗੂ ਹੈਗੇ। ਕਿਵੇਂ ਦੇਖਦੇ ਹੋ ਤੁਸੀਂ, ਸੰਘਰਸ਼ ਦੀ ਚੇਤਾਵਨੀ ਦਿੱਤੀ ਸੀ, ਪ੍ਰਸ਼ਾਸਨ ਨੇ ਤੁਹਾਡੀ ਗੱਲ ਮੰਨੀ, ਜੇਸੀਬੀ ਮਸ਼ੀਨ ਵੀ ਆ ਵੀ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਬੰਦੇ ਮਾਤਰਮ ਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ 2012 ਦੇ ਵਿੱਚ ਇਹ ਬੀੜਾ ਚੱਕਿਆ ਸੀਗਾ। ਅਨੁਰਾਗ ਜੀ, ਸੁਸ਼ੀਲ ਨਈਅਰ ਜੀ, ਗੁਰੂ ਜੀ, ਗੁਰਮੁਖ ਜੀ ਤੇ ਇਹਨਾਂ ਦੀ ਪੂਰੀ ਟੀਮ ਭੁੱਖ ਹੜਤਾਲ ਤੇ ਵੀ ਬੈਠੀ ਸੀ ਉਦੋਂ, ਤੇ 2014 ਦੇ ਵਿੱਚ ਇਹਨਾਂ ਨੇ ਆਪਣੇ ਸਾਰੇ ਸਾਥੀਆਂ ਨਾਲ ਮਿਲ ਕੇ ਬਿਨਾਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਲੋਕਾਂ ਨੇ ਇਹ ਸਾਰਾ ਜਿਹੜੇ ਭਗਤ ਸੀਗੇ, ਸਾਰਾ ਇਹਨਾਂ ਨੇ ਸਰੋਵਰ ਸੀਗਾ ਟੋਟਲੀ ਖਾਲੀ ਕਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦੀ ਅਣਦੇਖੀ ਕਾਰਨ ਇਹ ਜਿਹੜਾ ਸਰੋਵਰ ਹੈ ਦੁਬਾਰਾ ਉਰੇ ਜਿਹੜਾ ਕਬਜ਼ਾ ਸੀਗਾ, ਤੁਸੀਂ ਦੇਖੇ ਅੱਜ ਦਿਖਾ ਵੀ ਰਹੇ ਹੋ, ਸਾਰੇ ਲੋਕਾਂ ਨੇ ਉਰੇ ਕਬਜ਼ਾ ਕਰ ਲਿੱਤਾ ਸੀਗਾ। 2016 ਤੋਂ ਅਸੀਂ ਦੁਬਾਰਾ ਸਾਰੇ ਇਸ ਕੰਮ ਨੂੰ ਲੈ ਕੇ ਅੱਗੇ ਆਏ। ਅਨੁਰਾਗ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਜਿਹੜਾ ਪ੍ਰਾਚੀਨ ਸਰੋਵਰ ਸੀਗਾ ਇਹਨੂੰ ਬਚਾਉਣ ਲਈ ਹਰ ਐਸੀ ਜਗ੍ਹਾ ਤੇ ਚਿੱਠੀ, ਐਸੀ ਜਗ੍ਹਾ ਤੇ ਪੱਤਰ, ਪ੍ਰਸ਼ਾਸਨ ਜਿਹੜਾ ਅਸੀਂ ਰੈਗੂਲਰਲੀ ਇਹ ਪ੍ਰਸ਼ਾਸਨ ਦੇ ਨਾਲ ਸੀਗਾ, ਪਰ ਅੰਤ ਸਾਨੂੰ ਆ ਕੇ ਇੱਕ ਚੇਤਾਵਨੀ ਦੇਣੀ ਪਈ ਕਿ ਅਸੀਂ ਪੂਰੇ ਬਾਜ਼ਾਰਾਂ ਦੇ ਵਿੱਚ ਇੱਕ ਜਿਹੜਾ ਰੋਸ ਮਾਰਚ ਕੱਢਾਂਗੇ। ਪਰ ਕੱਲ ਐਸਡੀਐਮ ਸਾਹਿਬ ਪ੍ਰਸ਼ਾਸਨ ਨਾਲ ਬੈਠ ਕੇ ਸਾਡੇ ਸਾਰੇ ਸਨਾਤਨੀ ਭਰਾਵਾਂ ਦੀ ਇੱਕ ਬਹੁਤ ਅੱਛੀ ਜਿਹੜੀ ਬੈਠਕ ਹੋਈ, ਤਾਂ ਪ੍ਰਸ਼ਾਸਨ ਨੇ ਫੈਸਲਾ ਲਿੱਤਾ ਕਿ ਅਸੀਂ ਜਿਹੜਾ ਉਰੇ ਕਬਜ਼ਾ ਹੋਇਆ ਹੋਇਆ ਖਾਲੀ ਕਰਵਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਰੋਵਰ ਹੈ ਤੇ ਮੰਦਿਰ ਹੈ, ਜੋ ਸਰੋਵਰ ਔਰ ਮੰਦਿਰ ਹੈ, ਜੋ ਇਹ ਬੇਅਦਬੀ ਹੋ ਰਹੀ ਹੈ, ਬੇਅਦਬੀ ਦੇ ਨਾਲ ਨਾਲ ਜਿਹੜੇ ਲੋਕਾਂ ਨੇ ਇਹਨਾਂ ਦੀ ਬੇਅਦਬੀ ਕਰੀ ਹੈ, ਉਹਨਾਂ ਤੇ ਅਸੀਂ ਪਰਚਾ ਵੀ ਦਰਜ ਕਰਾਂਗੇ।
ਬਿਲਕੁਲ ਇੱਥੇ ਤਸਵੀਰ ਦੇਖ ਰਹੇ ਹੋ ਕਿ ਪ੍ਰਸ਼ਾਸਨਿਕ ਅਧਿਕਾਰੀ ਔਰ ਹਿੰਦੂ ਜਥੇਬੰਦੀਆਂ ਦੇ ਅਧਿਕਾਰੀ ਨਾਰੀਅਲ ਜਿਹੜਾ ਕਿ ਤੋੜਿਆ ਜਾ ਰਿਹਾ, ਜਿੱਦਾਂ ਕਿ ਕਹਿੰਦੇ ਉਦਘਾਟਨ ਕੀਤਾ ਜਾਣਾ। SP city Vaibhav Chaudhary, DSP city 1 SDM Gurdev Singh Dham ਜੋ ਕਿ ਹੈਗੇ ਆ। ਔਰ ਸਰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਸਰ ਲੋਕਾਂ ਨੂੰ ਕਹਿ ਰਹੇ ਕਿ ਇੱਧਰ ਨੂੰ ਤੁਸੀਂ ਦੇਖ ਰਹੇ ਹੋ, ਸੋ ਦੇਖ ਰਹੇ ਹੋ ਤੁਸੀਂ ਕਿ ਨਾਰੀਅਲ ਦੀ ਜਿਹੜੀ ਕਿ ਤੋੜਿਆ ਜਾ ਰਿਹਾ, ਕਿਉਂਕਿ ਬਹੁਤ ਹੀ ਕਬਜ਼ਾ ਜਿਹੜਾ ਕਿ ਉਰੇ ਕਬਜ਼ਾਧਾਰੀਆਂ ਵੱਲੋਂ ਕੀਤਾ ਗਿਆ ਸੀ। ਔਰ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਜੇਸੀਬੀ ਮਸ਼ੀਨ ਲਗਾ ਕੇ ਹਿੰਦੂ ਜਥੇਬੰਦੀਆਂ ਵੱਲੋਂ ਇਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਗਿਆ ਕਿ ਇਹ ਜਿਹੜਾ ਕਬਜ਼ਾ ਹਟਾਉਣ ਦੀ ਮੁਹਿੰਮ ਜਾਰੀ ਕੀਤੀ ਗਈ ਹੈ। ਪਰ ਉੱਤੇ ਹੀ ਸੁਰੱਖਿਆ ਪ੍ਰਬੰਧ ਵੀ ਦੇਖ ਰਹੇ ਹੋ, ਪੁਲਿਸ ਸਾਰੇ ਪਾਸੇ ਪੁਲਿਸ ਲੱਗੀ ਪਈ ਹੈ, ਪਰ ਆਪ ਵੀ ਕਬਜ਼ਾਧਾਰੀ ਜਿਹੜਾ ਕਿ ਸਮਾਨ ਹੁਣ ਚੱਕ ਰਹੇ ਆ, ਕਿਉਂਕਿ ਇਹ ਪਵਿੱਤਰ ਬਾਵਨ ਅਵਤਾਰ ਦਾ ਮੰਦਿਰ ਹੈ। On Air ਵੱਲੋਂ ਵੀ ਖਬਰ ਇੱਕ ਨਸ਼ਰ ਕੀਤੀ ਗਈ, On Air ਸਿਰਫ ਇੱਕ On Air channel ਨੇ ਹੀ ਖਬਰ ਨਸ਼ਰ ਕੀਤੀ ਸੀ, ਜਿਸ ਤੋਂ ਪ੍ਰਸ਼ਾਸਨ ਨੇ ਇਹ ਹਿੰਦੂ ਜਥੇਬੰਦੀਆਂ ਦੀ ਮੰਗ ਨੂੰ ਜਲਦੀ ਤੋਂ ਜਲਦੀ ਜਿਹੜਾ ਕਿ ਅੱਜ ਜੇਸੀਬੀ ਮਸ਼ੀਨ ਲਗਾ ਕੇ ਕਬਜ਼ਾ ਹਟਾਇਆ ਜਾ ਰਿਹਾ। ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।